ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਸਮੁੱਚੇ ਪੰਜਾਬ ਭਰ ਦੇ ਵਿੱਚ ਵੱਖੋ-ਵੱਖ ਬਾਜ਼ਾਰਾਂ ਦੇ ਵਿੱਚ ਜਿਹੜੀ ਚਹਿਲ ਪਹਿਲ ਹੈ ਉਹ ਨਜ਼ਰ ਆ ਰਹੀ ਹੈ, ਤੇ ਜਿਹੜੇ ਕਾਰੋਬਾਰੀ ਨੇ ਉਹ ਚਾਹੇ ਕਿਸੇ ਵੀ ਕਾਰੋਬਾਰ ਦੇ ਨਾਲ ਜੁੜੇ ਹੋਣ, ਉਹਨਾਂ ਦੀ ਟੇਕ ਜਿਹੜੀ ਹੁੰਦੀ ਹੈ ਉਹ ਇਹਨਾਂ ਤਿਉਹਾਰਾਂ 'ਤੇ ਹੁੰਦੀ ਹੈ, ਕਿਉਂਕਿ ਮੰਦੀ ਦੇ ਦੌਰ ਦੇ ਵਿੱਚੋਂ ਨ- ਨਿਕਲਣ ਤੋਂ ਬਾਅਦ ਜਦੋਂ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦਾ ਤੇ ਤਿਉਹਾਰਾਂ ਦੇ ਸੀਜ਼ਨ ਦੇ ਨਾਲ ਹੀ ਜਿਹੜੇ ਕਾਰੋਬਾਰ ਨੇ, ਕਾਰੋਬਾਰਾਂ ਦੇ ਵਿੱਚ ਚਾਹੇ ਉਹ ਦੁਕਾਨਦਾਰ ਛ- ਛੋਟਾ ਹੋਵੇ ਜਾਂ ਵੱਡਾ ਹੋਵੇ, ਉੱਥੇ ਰੌਣਕਾਂ ਜਿਹੜੀਆਂ ਨੇ ਉਹ ਐਟੋਮੈਟਿਕ ਦੇਖਣ ਨੂੰ ਮਿਲਦੀਆਂ ਨੇ। ਤੇ ਇਸੇ ਤਹਿਤ ਹੀ ਅਸੀਂ ਅ, ਮੁਕੇਰੀਆਂ gurdaspur ਮੁੱਖ ਮਾਰਗ ਤੇ ਸਥਿਤ ਤਿਬੜੀ ਛਾਉਣੀ, ਭਾਰਤੀ ਫੌਜ ਦੀ ਜਿਹੜੀ ਅ, ਹੈਗੀ ਆ ਤਿਬੜੀ ਛਾਉਣੀ, ਅ, ਉਹਦੇ ਬਿਲਕੁਲ ਸੈਕੰਡ ਗੇਟ ਦੇ ਸਾਹਮਣੇ ਅ, ਸ਼੍ਰੀ ਰਾਮ ਇੰਟਰਪ੍ਰਾਈਜ਼ਸ ਦੇ ਉੱਪਰ ਬੈਠੇ ਹਾਂ, ਜਿੱਥੇ ਸਾਡੇ ਨਾਲ ਜਿਹੜੇ ਅ, ਸਿੱਖਿਆ ਵਿਭਾਗ ਦੇ ਉੱਤੋਂ ਤੁਹਾਨੂੰ ਦੱਸ ਦਈਏ ਕਿ ਸਿੱਖਿਆ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰ ਨੇ, ਲੈਕਚਰਰ ਰਿਟਾਇਰ ਨੇ ਅ, ਮਾਸਟਰ ਕਮਲ ਜੀ, ਅ, ਉਹਨਾਂ ਉਹ ਸਾਡੇ ਨਾਲ ਮੌਜੂਦ ਨੇ, ਜੋ ਰਿਟਾਇਰਮੈਂਟ ਤੋਂ ਬਾਅਦ ਵੀ, ਅ, ਸੇਵਾ ਮੁਕਤੀ ਤੋਂ ਬਾਅਦ ਵੀ ਜਿਹੜਾ ਆਪਣਾ ਕਾਰੋਬਾਰ ਚਲਾ ਰਹੇ ਨੇ, ਕਿਉਂਕਿ ਕਈ ਵਾਰੀ ਹੁੰਦਾ ਕਿ ਬੰਦਾ ਸੋਚਦਾ ਕਿ ਜਦੋਂ ਰਿਟਾਇਰ ਹੋ ਗਏ ਤਾਂ ਅਸੀਂ ਫ੍ਰੀ ਹੋ ਗਏ ਹਾਂ ਸ਼ਾਇਦ, ਪਰ ਉਹਨਾਂ ਨੇ ਕਾਰੋਬਾਰ ਨੂੰ ਤਰਜੀਹ ਦਿੱਤੀ ਹੈ। ਕਿ ਛੋਟੀ ਦੁਕਾਨ ਤੋਂ ਤੁਹਾਨੂੰ ਦੱਸ ਦਈਏ ਕਿ ਨਵੇਂ ਸ਼ਾਲੇ ਦੇ ਵਿੱਚ ਸ਼ੁਰੂਆਤ ਕੀਤੀ ਸੀ ਤੇ ਅੱਜ ਇਸ ਨੂੰ ਲਾਰਜ ਸਕੇਲ ਤੇ ਅ, ਲੈ ਗਏ ਨੇ। ਹਾਂਜੀ ਮਾਸਟਰ ਜੀ, ਸਭ ਤੋਂ ਪਹਿਲਾਂ ਤੁਹਾਨੂੰ ਲੋਹੜੀ ਦੀਆਂ ਅ, ਲੱਖ ਲੱਖ ਮੁਬਾਰਕਾਂ ਨੇ।
ਗੁਰਾਇਆ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਨੂੰ ਲੋਹੜੀ ਦੀਆਂ।
ਹਾਂਜੀ ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਤੁ- ਅਸੀਂ ਅਸੀਂ ਜਾਣਨਾ ਚਾਹਾਂਗੇ ਕਿ ਜਿਵੇਂ ਅ, ਸਿੱਖਿਆ ਵਿਭਾਗ ਤੋਂ ਬਾਅਦ ਰਿਟਾਇਰ ਹੋਣ ਤੋਂ ਬਾਅਦ ਆਦਮੀ ਕਿਸੇ ਵੀ ਡਿਪਾਰਟਮੈਂਟ ਤੋਂ ਰਿਟਾਇਰ ਹੁੰਦਾ, ਉਹ ਸੋ- ਸੋਚਦਾ ਕਿ ਹੁਣ ਮੈਂ ਫ੍ਰੀ ਹੋ ਗਿਆ, ਤੇ ਇਹ ਸ਼ੌਂਕ ਕਿਵੇਂ ਜਾਗਿਆ ਤੁਹਾਨੂੰ?
ਗੁਰਾਇਆ ਸਾਹਿਬ, ਮੇਰੀ ਨਾ ਸ਼ੁਰੂ ਤੋਂ ਹੀ ਕੰਮ ਕਰਨ ਦੀ ਆਦਤ ਹੈ।
ਜੀ ਜੀ ਜੀ।
ਸੋ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਉਦੋਂ ਵੀ ਨਾ ਮਤਲਬ ਕਿ ਮੇਰੇ ਮਨ ਦੇ ਵਿੱਚ ਹੁੰਦਾ ਸੀ ਕਿ work like a coolie and enjoy like a prince.
ਹਾਂਜੀ। Yes yes.
ਸੋ ਬਹੁਤ ਵੱਧ ਤੋਂ ਵੱਧ ਮਿਹਨਤ ਕਰੋ।
ਜੀ ਜੀ।
ਸੋ ਮੇਰੀ ਸਿਹਤ ਦਾ ਰਾਜ ਇਹੀ ਹੈ ਕਿ ਮੈਂ ਮਤਲਬ ਕਿ ਆਫਟਰ ਰਿਟਾਇਰਮੈਂਟ ਜਿਹੜਾ ਕੰਮ ਸ਼ੁਰੂ
ਹਾਂਜੀ ਹਾਂਜੀ। ਹਾਂ, ਬੋਡੀ ਵੀ ਤੁਹਾਡੀ ਜਿਹੜੀ ਹੈ ਬ- ਪੂਰੀ ਫਿੱਟ ਹੈਗੀ ਆ। ਹਾਂਜੀ ਹਾਂਜੀ।
ਤੇ ਸਵੇਰੇ ਪੰਜ ਸੱਤ ਪੰਜ ਚਾਰ ਕਿਲੋਮੀਟਰ ਆਪਣੇ ਸੱਜਣਾਂ ਦੇ ਨਾਲ ਇੱਥੇ ਸੈਰ ਵੀ ਕਰੀਦੀ ਹੈ, ਵਾਕਿੰਗ ਕਰੀਦੀ ਹੈ।
ਜੀ ਜੀ ਜੀ।
ਸਵੇਰੇ ਅਸੀਂ ਪੰਜ ਵਜੇ ਉੱਠ ਕੇ ਤੇ ਜਾਂਦੇ ਆਂਦੇ ਰਹੀ, ਉਸ ਤੋਂ ਬਾਅਦ ਆ ਕੇ ਤੇ ਆਪਣੇ ਮਤਲਬ ਕਿ ਥੋੜ੍ਹਾ ਰੈਸਟ ਕਰਨ ਤੋਂ ਬਾਅਦ ਆਪਣੀ ਦੁਕਾਨ 'ਤੇ ਆ ਜਾਈਦਾ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਸੋ ਉਸੇ ਤਰ੍ਹਾਂ ਰੂਟੀਨ ਬਣਿਆ ਜਿੱਦਾਂ ਆਪਾਂ ਸਕੂਲ ਜਾਂਦੇ ਸੀ ਡੇਲੀ, ਬਿਲਕੁਲ ਤਿਆਰ ਹੋ ਕੇ ਤੇ ਆਪਣਾ ਜਿਹੜਾ ਉਸੇ ਤਰ੍ਹਾਂ ਦੀ ਹੈਬਿਟ ਰੱਖੀ ਹੈ।
ਜੀ ਜੀ ਜੀ। ਉਹ ਹੈਬਿਟ ਉਸੇ ਤਰ੍ਹਾਂ ਦੀ ਹੈ।
ਜੇ ਮੰਨ ਲਓ ਆਪਾਂ ਕਾਰੋਬਾਰ ਨਾ ਕਰਦੇ ਹੋਈਏ ਤੇ ਫਿਰ ਸੁੱਤੇ ਰਹੀਏ, ਬਿਮਾਰ ਹੋ ਜਾਈਏ।
ਹਾਂਜੀ ਹਾਂਜੀ। ਹਾਂਜੀ।
ਸੋ ਅਸੀਂ ਸਮਝਦੇ ਹਾਂ ਕਿ ਆਪਣੀ ਜੇ ਆਪਣੇ ਕੰਮਕਾਜ ਕਰਦੇ ਰਵਾਂਗੇ ਤੇ ਫਿਰ ਆਪਣਾ ਸਰੀਰ ਵੀ ਫਿੱਟ ਰਹੇਗਾ।
ਹਾਂਜੀ। ਸੋ ਜੇਕਰ ਗੱਲ ਕੀਤੀ ਜਾਵੇ ਜਿਵੇਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ, ਇਹਨਾਂ ਕੰਟਰੀਆਂ ਵੱਲ ਨੌਜਵਾਨ ਪੀੜ੍ਹੀ ਦਾ ਜਿਹੜਾ ਇਹ ਰੁਝਾਨ ਜ਼ਿਆਦਾ ਹੈਗਾ ਅੱਜ ਕੱਲ੍ਹ, ਅਤੇ ਪੰਜਾਬ ਦੀ ਧਰਤੀ 'ਤੇ ਕੰਮ ਕਰਕੇ ਰਾਜੀ ਨਹੀਂ, ਜਿਵੇਂ ਤੁਸੀਂ ਇੱਥੇ ਕਰ ਰਹੇ ਹੋ, ਇਹ ਆਪਣੇ ਸੱਭਿਆਚਾਰ ਦੇ ਨਾਲ ਵੀ ਜੁੜੇ ਹੋਏ ਹੋ, ਆਪਣੇ ਪਰਿਵਾਰ ਦੇ ਨਾਲ ਵੀ ਜੁੜੇ ਹੋਏ ਹੋ। ਪਰ ਜੇ ਜਿਵੇਂ ਤੁਸੀਂ ਕ ਗੱਲ ਕੀਤੀ ਕਿ ਸਾਡੀ ਹੈਬਿਟ ਹੈਗੀ ਆ ਕੰਮ ਕਰਨ ਦੀ, ਕਿ ਸਾਰੀ ਜ਼ਿੰਦਗੀ ਕੰਮ ਕਰਦਾ ਰਹੇ ਅਤੇ ਇਨਸਾਨ ਦੇ ਸਰੀਰ ਵੀ ਫਿੱਟ ਰਹਿੰਦਾ, ਅਤੇ ਫੋਰਨ ਕੰਟਰੀ ਦਾ ਵੀ ਰਾਜ ਇਹੋ ਕਿ ਉਹ ਕੰਟਰੀਆਂ ਵਿਕਸ ਵਿਕਸਿਤ ਕਿਉਂ ਹੈਗੀਆਂ ਨੇ, ਉੱਥੇ ਕੰਮ ਨੂੰ ਹੀ ਰੱਬ ਜਾਣਿਆ ਜਾਂਦਾ।
ਹਾਂ, ਦੇਖੋ ਨਾ, ਹੁਣ ਅਸੀਂ ਜਦੋਂ ਕਹਿੰਦੇ ਹਾਂ ਕਿ ਸਾਡੇ ਉੱਥੇ ਨੌਜਵਾਨ ਜਾਂਦੇ ਹੈ, ਉਹ ਸੋਲਾਂ ਸੋਲਾਂ ਘੰਟੇ, ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਹੈ।
ਹਾਂਜੀ ਹਾਂਜੀ। ਜੀ ਜੀ ਜੀ।
ਸੋ ਇਹੀ ਕਾਰਨ ਹੈ ਉਹਨਾਂ ਦੇ ਡਿਵੈਲਪ ਹੋਣ ਦਾ, ਉਹਨਾਂ ਕੰਟਰੀਜ਼ ਦੇ ਡਿਵੈਲਪ ਹੋਣ ਦਾ। ਉਹ ਲੋਕ ਵੀ ਕੰਮ ਕਰਦੇ ਹੈ।
ਜੀ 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 ਜੀ।
ਹੁਣ ਮੈਂ ਆ ਤੇ ਦੇਖੋ ਇੰਨੀ ਏਜ ਦੇ ਵਿੱਚ ਵੀ ਮੁੰਡੇ ਆਪਣੇ ਕੰਮ ਕਰਦੇ ਦੁਕਾਨ 'ਤੇ ਉਹਨਾਂ ਦੇ।
ਹਾਂਜੀ। ਕਿੰਨੀ ਏਜ ਹੋ ਗਈ ਸਰ ਆਪਣੀ?
I am seventy plus.
ਠੀਕ ਹੈ, ਠੀਕ ਹੈ।
ਅਤੇ ਮਤਲਬ ਮੁੰਡਿਆਂ ਦੇ ਨਾਲ ਕੰਮ ਕਰੀਦਾ, ਇਹ ਨਹੀਂ ਕਿ ਬੈਠੇ ਰਹੀਦਾ ਸਾਰਾ ਦਿਨ, ਫਿਰਦੇ ਤੁਰਦੇ ਰਹੀਦਾ ਅਤੇ ਉਹਦੇ ਨਾਲ ਆਪਣੀ ਜਿਹੜੀ ਹੈ ਨਾ ਬਾਡੀ ਫਿੱਟ ਰਹਿੰਦੀ ਹੈ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ। ਬੋਡੀ ਫਿਟ ਰਹਿੰਦੀ ਹੈ।
ਸੋ ਬਾਹਰ ਵੀ ਜੇਕਰ ਇੱਥੇ ਵੀ ਅਸੀਂ ਸਾਰੇ ਕੰਮ ਕਰੀਏ ਤਾਂ ਅਸੀਂ ਇੰਡੀਆ ਨੂੰ, ਪੰਜਾਬ ਨੂੰ ਵੀ ਵਿਕਸਿਤ ਕਰ ਸਕਦੇ ਹਾਂ, ਪਰ ਇੱਥੇ ਅਸੀਂ ਅਵੇਸਲੇ ਹੋ ਜਾਂਦੇ ਹਾਂ, ਇੱਥੇ ਅਸੀਂ ਕੰਮ ਨਹੀਂ ਕਰਦੇ।
ਹਾਂਜੀ। ਤੇ ਮੈਂ ਸਮਝਦਾ ਕਿ ਤੁਹਾਡੇ ਵੱਲੋਂ ਇਹ ਨਿਰਲੇਪ ਟੀਵੀ ਦੇ ਜ਼ਰੀਏ ਜਿਹੜਾ ਬਹੁਤ ਵਧੀਆ ਜਿਹੜਾ ਉਹਨਾਂ ਲੋਕਾਂ ਨੂੰ ਮੈਸੇਜ ਹੈਗਾ ਜਿਹੜੇ ਕੰਮ ਚੋਰ ਹੈਗੇ ਆ ਅਤੇ ਜਿਹੜੇ ਸੋਚਦੇ ਆ ਕਿ ਜੇ ਆਪਾਂ ਰਿਟਾਇਰਮੈਂਟ ਲੈ ਲਈ ਆ ਅਤੇ ਕੋਈ ਨਹੀਂ, ਹੁਣ ਫਰੀ ਹੋ ਗਏ ਆ, ਜਾਂ ਜਿਹੜੇ ਲੋਕ ਜਿਹੜੇ ਨੇ ਉਹ ਘਰਾਂ 'ਚ ਬੈਠੇ ਹੋਏ ਜਿਹੜੇ ਨੇ ਕੰਮ ਕਾਰ ਨਹੀਂ ਕਰਦੇ, ਦੂਸਰਿਆਂ 'ਤੇ ਟੇਕ ਰੱਖਦੇ ਨੇ। ਅਤੇ ਹੁਣ ਅਸੀਂ ਗੱਲ ਕਰੀਏ ਆਪਣੇ ਕਾਰੋਬਾਰ ਦੀ। ਮਾਸਟਰ ਜੀ, ਦੇਖਦੇ ਦੇਖਦੇ ਇੱਕ ਛੋਟੀ ਜਿਹੀ ਦੁਕਾਨ ਤੋਂ ਇਹਨੇ ਲਾਰਜ ਸਕੇਲ ਦੇ ਉੱਪਰ ਲੈ ਗਏ, ਅਤੇ ਅੱਜ ਕੱਲ੍ਹ ਕੀ ਕੀ ਪ੍ਰੋਵਾਈਡ ਕਰਵਾ ਰਹੇ ਹੋ ਇੱਥੇ?
ਸੋ ਇਹ ਤਾਂ ਜੀ ਮੈਂ ਮਤਲਬ ਕਿ ਅਸੀਂ ਮੇਨ ਸਾਡਾ ਇਲੈਕਟ੍ਰੋਨਿਕਸ ਦਾ ਹੈ ਅਤੇ ਇਲੈਕਟ੍ਰੋਨਿਕਸ ਦੇ ਵਿੱਚ T V, fridge, washing machine, ਇਸ ਦੇ ਬਾਅਦ ਮਾਈਕ੍ਰੋਵੇਵ ਓਵਨ, ਐਲ ਈ ਡੀ, ਇਹ ਸਾਰੇ ਜਿਹੜੀਆਂ ਹੋਰ ਹੋਮ ਅਪਲਾਇੰਸਿਸ, ਮਿਕਸੀਆਂ ਮਿਕਸੀਆਂ ਵਗੈਰਾ ਜਾਂ।
ਜੀ ਜੀ ਜੀ। ਹਾਂਜੀ। ਜੀ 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 ਜੀ। ਜੀ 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 ਜੀ। ਸ਼ੁਰੂਆਤ ਤਾਂ ਤੁਸੀਂ ਸ਼ਾਇਦ ਸਟੇਸ਼ਨਰੀ ਤੋਂ ਕੀਤੀ ਸੀ ਅਤੇ ਉਹ ਫਿਲਹਾਲ ਹੁਣ ਵੀ ਚੱਲ ਰਿਹਾ ਤੁਹਾਡਾ।
ਹਾਂ, ਸਟੇਸ਼ਨਰੀ ਤੋਂ ਸ਼ੁਰੂਆਤ ਕੀਤੀ ਸੀ। ਉਹ ਮੇਰਾ ਕਿਉਂਕਿ ਅਸੀਂ ਸਟੇਸ਼ਨਰੀ ਦੇ ਨਾਲ ਤਾਂ ਆਪਾਂ ਟੀਚਿੰਗ ਪ੍ਰੋਫੈਸ਼ਨ ਤੋਂ ਹੀ ਜੁੜੇ ਦੇ ਹਾਂ।
ਜੀ ਜੀ ਜੀ।
ਸੋ ਉਹ ਬੱਚਿਆਂ ਦੀ ਰੌਣਕ ਜਿਹੜੀ ਹੈ ਮੈਨੂੰ ਚੰਗੀ ਲੱਗਦੀ ਸੀ ਕਿ ਬੱਚੇ ਸਕੂ ਦੁਕਾਨ 'ਤੇ ਆਉਂਦੇ ਸੀ ਅਤੇ ਬੜੀ ਖੁਸ਼ੀ ਹੁੰਦੀ ਸੀ ਬੱਚਿਆਂ ਨੂੰ ਮਿਲ ਕੇ, ਕਿਉਂਕਿ ਮੇਰਾ ਪੇਸ਼ਾ ਹੀ ਇਹ ਰਿਹਾ।
ਚੰਗੀ ਲੱਗਦੀ ਹੈ। ਜੀ ਜੀ ਜੀ। ਪੇਸ਼ਾ ਹੀ ਰਿਹਾ।
ਅਤੇ ਉਸ ਤੋਂ ਬਾਅਦ ਸਟੇਸ਼ਨਰੀ ਦੇ ਨਾਲ ਨਾਲ ਮੈਂ ਸਮਝਿਆ ਵੀ ਥੋੜ੍ਹਾ ਜਿਹਾ, ਕਿਉਂਕਿ ਜਗ੍ਹਾ ਕੁਦਰਤੀ ਬਣ ਗਈ ਸੀ ਥੋੜ੍ਹੀ ਜਿਹੀ ਖੁੱਲ੍ਹੀ, ਅਤੇ ਮੈਂ ਕਿਹਾ ਥੋੜ੍ਹਾ ਜਿਹਾ ਇਸ ਨੂੰ ਐਕਸਪੈਂਡ ਕਰਤਾ ਜਾਵੇ।
ਬਣ ਗਈ ਖੁੱਲ੍ਹੀ। ਹਾਂਜੀ ਹਾਂਜੀ।
ਸੋ ਇਲੈਕਟ੍ਰੋਨਿਕਸ ਜਿਹੜਾ ਨਾਲ ਇਸ ਤੋਂ ਬਾਅਦ
ਨਹੀਂ ਨਹੀਂ, ਜਗ੍ਹਾ ਵੀ ਤੁਹਾਡੀ ਬੜੀ ਇੱਥੇ ਕੇਂਦਰ ਬਿੰਦੂ 'ਤੇ ਹੈਗੀ ਆ, ਬਹੁਤ ਵਧੀਆ ਲੋਕੇਸ਼ਨ ਹੈਗੀ ਆ।
ਹਾਂ, ਆਰਮੀ ਗੇਟ ਦੇ ਸਾਹਮਣੇ ਹੈ, ਲੋਕੇਸ਼ਨ ਅੱਛੀ ਹੈ। ਇਸ ਤੋਂ ਬਾਅਦ ਇਨਵਰਟਰ ਬੈਟਰੀ ਦਾ ਕਾਰੋਬਾਰ ਹੈ।
ਹਾਂਜੀ ਹਾਂਜੀ। ਜੀ ਜੀ ਜੀ।
ਬਾਕੀ ਕੰਮ ਦੇ ਨਾਲ ਨਾਲ ਇਹ ਹੈ ਕਿ ਲੋਕਾਂ ਨੂੰ ਸਰਵਿਸ ਵੀ ਦੇਈਦੀ ਹੈ। ਕਦੀ ਕਿਸੇ ਨੂੰ ਮਤਲਬ ਇਹ ਨਹੀਂ ਕਿ ਮਾਲ ਵੇਚ ਲਿਆ ਅਤੇ ਚੁੱਪ ਹੋ ਗਏ।
ਸਰਵਿਸ ਵੀ ਦੇਈਦੀ।
ਜੇ ਕਿਸੇ ਦਾ ਫੋਨ ਵੀ ਆਉਂਦਾ ਤਾਂ ਆਪਾਂ ਫਟਾਫਟ ਉਸ ਨੂੰ ਨਾ ਹਾਂ ਕੇਅਰ ਕਰਦੇ ਹਾਂ, ਸਰਵਿਸ ਦਵਾਈ ਦੀ ਹੈ ਅਤੇ ਕੰਪਨੀਆਂ ਵੱਲੋਂ ਵੀ ਸਰਵਿਸ ਆਪ ਟੋਲ ਫਰੀ ਨੰਬਰ 'ਤੇ ਕਾਲ ਪਾ ਕੇ ਪੇਨ ਲਈ ਦੀ ਹੈ ਪੂਰੀ ਜੀ।
ਹਾਂਜੀ ਹਾਂਜੀ। ਉਹ ਕੇਅਰ ਕਰਦੇ ਹੋ ਤੁਸੀਂ। ਹਾਂਜੀ ਹਾਂਜੀ। ਪੇਨ ਲਈ ਦੀ, ਠੀਕ ਹੈ।
ਹਾਂ,
ਅਤੇ ਅਖੀਰ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਚੱਲ ਰਿਹਾ ਤੇ ਲੋਹੜੀ ਦੇ ਤਿਉਹਾਰ ਤੇ ਆਪਣੇ ਜਿਹੜੇ ਪਿਆਰੇ ਗਾਹਕ ਨੇ ਜਾਂ ਪੰਜਾਬੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸੋ ਮੈਂ ਆਪਣੇ ਪੰਜਾਬੀਆਂ ਨੂੰ ਤੇ ਆਪਣੇ ਸਾਰੇ ਗ੍ਰਾ ਪਿਆਰੇ ਗ੍ਰਾਹਕਾਂ ਨੂੰ ਇਹ ਆਪਣੇ ਲੋਹੜੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹੈਂ, ਅਤੇ ਪਰਮਾਤਮਾ ਕਰੇ ਕਿ ਜਿਹੜੀ ਅਗਲੇ ਸਾਲ ਆਉਣ ਵਾਲੀ ਦੋ ਹਜ਼ਾਰ ਛੱਬੀ ਵਾਲੀ ਲੋਹੜੀ ਵੀ ਹੋਰ ਵਧੀਆ ਆਏ ਅਤੇ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਹੋਵੇ।
ਹਾਂਜੀ ਜੀ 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 ਜੀ
ਜੇ ਪੰਜਾਬ ਖੁਸ਼ਹਾਲ ਹੈ ਤਾਂ ਦੁਕਾਨਦਾਰ ਵੀ ਖੁਸ਼ਹਾਲ ਹੋਣਗੇ।
ਦੁਕਾਨਦਾਰ ਵੀ ਖੁਸ਼ਹਾਲ ਹੋਣਗੇ। ਠੀਕ ਹੈ। ਸੋ ਇਹ ਸਨ ਅ, ਮਾਸਟਰ ਕਮਲ ਜੀ, ਜਿਨ੍ਹਾਂ ਨੇ ਅ, ਜਿੱਥੇ ਆਪਣੇ ਕਾਰੋਬਾਰ ਦੇ ਸੰਬੰਧੀ ਜਿਹੜੀ ਆ ਡਿਟੇਲ ਦੇ ਵਿੱਚ ਪੂਰੀ ਵਿਸਤਾਰਪੂਰਵਕ ਅ, ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਕੀ ਕੀ ਪ੍ਰੋਡਕਟ ਵੇਚੇ ਜਾਂਦੇ ਨੇ ਤੇ ਉਹਨਾਂ ਦੀ ਸਰਵਿਸ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਮੁਹੱਈਆ ਕਰਾਉਂਦੇ ਨੇ।
ਹਾਂ,
ਉੱਥੇ ਹੀ ਉਹ ਨੌਜਵਾਨ ਪੀੜ੍ਹੀ ਨੂੰ ਜਾਂ ਉਹਨਾਂ ਬਜ਼ੁਰਗਾਂ ਨੂੰ ਜਿਹੜੇ ਰਿੱਗੀ ਢਲ ਕੇ ਘਰਾਂ ਦੇ ਵਿੱਚ ਬੈਠੇ ਹੁੰਦੇ, ਕਿਉਂਕਿ ਬਿਮਾਰੀਆਂ ਦਾ ਯੋਗਾ, ਉਹਨਾਂ ਨੇ ਆਪਣੀ ਸਿਹਤ ਦਾ ਜਿਹੜਾ ਅ, ਰਾਜ ਦੱਸਿਆ। ਤੁਸੀਂ ਉਹਨਾਂ ਦਾ ਉਹਨਾਂ ਦੀ ਸਿਹਤ ਦੇਖ ਰਹੇ ਹੋ ਕਿ ਪੂਰੀ ਤਰ੍ਹਾਂ ਇਕਹੱਤਰ ਪਲੱਸ ਹੋ ਚੁੱਕੇ ਨੇ ਉਹ, ਏਜ ਉਹਨਾਂ ਦੀ ਜਿਹੜੀ ਆ ਤੇ ਉਹ ਪੂਰੀ ਤਰ੍ਹਾਂ ਫਿੱਟ ਨੇ। ਉਹਨਾਂ ਦੱਸਿਆ ਕਿ ਐਕਸਰਸਾਈਜ਼ ਵੱਲ ਤੇ ਜਿਹੜੀ ਹੈਗੀ ਆ ਸੈਰ ਵੱਲ ਜ- ਜਿਹੜਾ ਉਹ ਸਵੇਰੇ ਤੜਕਸਾਰ ਉਹਨਾਂ ਵੱਲੋਂ ਧਿਆਨ ਦਿੱਤਾ ਜਾਂਦਾ, ਤੇ ਅ, ਜੋ ਕਿ ਯੋਗ ਵੱਲ ਵੀ ਉਹਨਾਂ ਨੇ ਦੱਸਿਆ ਕਿ ਯੋਗ ਪ੍ਰਕਿਰਿਆ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਆ, ਜਿਸ ਕਾਰਨ ਉਹ ਬਿਲਕੁਲ ਜਿਹੜੇ ਨੇ ਅ, ਅ, ਤੰਦਰੁਸਤ ਜਿਹੜੇ ਨਜ਼ਰ ਆ ਰਹੇ ਨੇ ਪੂਰੀ ਤਰ੍ਹਾਂ, ਇੰਨੀ ਏਜ ਹੋਣ ਦੇ ਬਾਵਜੂਦ ਵੀ ਫਿਟਨੈਸ।
ਯੋਗ ਯੋਗ।
ਉਹ ਨਿਰਲੇਪ ਟੀਵੀ ਵੱਲੋਂ ਵੀ ਅਸੀਂ ਕਾਮਨਾ ਕਰਾਂਗੇ, ਸ਼ੁਭ ਕਾਮਨਾਵਾਂ ਕਰਾਂਗੇ ਇਹਨਾਂ ਦੇ ਕਾਰੋਬਾਰਾਂ ਦੀਆਂ ਕਿ ਇਹਨਾਂ ਦੇ ਕਾਰੋਬਾਰ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਜੋ ਕਰਦੇ ਰਹਿਣ। ਸੋ ਇੱਥੇ ਤਿਬੜੀ ਕੈਂਟ ਦੇ ਵਿੱਚ, ਨਵਾਂ ਸ਼ਾਲਾ ਖੇਤ ਸਰਕਲ ਦੇ ਵਿੱਚ, ਖੇਤਰ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਨਵੇਂ ਜਿਹੜੇ ਕਾਰੋਬਾਰ ਦੇ ਮੀਲ ਪੱਥਰ ਨੇ ਉਹ ਗੱਡਦੇ ਰਹਿਣ। ਸੋ ਜਿਹੜੀਆਂ ਤਰੱਕੀ ਦੀਆਂ ਮੰਜ਼ਲਾਂ ਨੇ ਉਹ ਹਮੇਸ਼ਾ ਇਸੇ ਤਰ੍ਹਾਂ ਹੀ ਅ, ਸਰ ਕਰਦੇ ਰਹਿਣ ਤੇ ਹਮੇਸ਼ਾ ਹੀ ਅ, ਚੜ੍ਹਦੀ ਕਲਾ 'ਚ ਰਹਿਣ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.